ਖਾਣਾ ਦੇ ਪਿੰਡ ਘਰਾਲੀ ਸਾਹਿਬ ਦੇ ਗੁਰਦੁਆਰੇ ਕੇ ਸਾਹਮਣੇ ਬੀਤੀ ਰਾਤ ਇੱਕ ਹਾਦਸਾ ਹੋਇਆ। ਮੋਟਰਸਾਈਕਲ ਸਭਾ ਤੁਸੀਂ ਦੇਖ ਰਹੇ ਹੋ, ਇਹ ਮੋਟਰਸਾਈਕਲ ਹੈ ਨੌਜਵਾਨ ਪਟਿਆਲੇ ਸਾਈਡ ਤੋਂ ਆ ਰਹੇ ਸੀ, ਇਸੀ ਪਿੰਡ ਕੇ ਦੱਸੇ ਗਏ ਹੈ। ਇਸ ਮੋਟਰਸਾਈਕਲ ਦਾ ਤੁਸੀਂ ਦੇਖੋ JCB machine ਨੇ ਟੱਕਰ ਮਾਰੀ ਨੌਜਵਾਨਾਂ ਨੂੰ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਸੀ ਪਿੰਡ ਕੇ ਦੱਸੇ ਗਏ ਗੱਲ। ਇਸ ਹਾਦਸੇ ਦੀ ਜਾਂਚ ਰਾਮਨਗਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਰਾਮਨਗਰ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਜਿਹੜੇ ਮ੍ਰਿਤਕ ਨੌਜਵਾਨ ਡੈਡ ਬੋਡੀਆਂ ਪਟਿਆਲਾ ਕੇ ਰਜਿੰਦਰਾ ਹਸਪਤਾਲ ਹੈ, ਉੱਥੇ ਉਹਨਾਂ ਦਾ ਪੋਸਟਮਾਰਟਮ ਕਰਾਇਆ ਜਾਵੇਗਾ। ਪਰਿਵਾਰ ਕੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਣੀ ਹੈ। ਲੇਕਿਨ ਦੋ ਨੌਜਵਾਨਾਂ ਦੀ ਜਾਨ ਇਸ ਸੜਕ ਹਾਦਸੇ ਵਿੱਚ ਗਈ ਹੈ। ਬਾਤ ਕਰਦੇ ਹਾਂ, ਪਿੰਡ ਦੇ ਲੋਕ ਖੜੇ ਹੈ ਇੱਥੇ, ਉਹਨਾਂ ਦੇ ਰਿਸ਼ਤੇਦਾਰ ਵੀ ਹੈ ਉਸ ਬੱਚਿਆਂ ਦੇ।
ਸੰਤ ਸਿੰਘ ਇੱਕ ਦਾ ਸੇਲੀ ਦਾ
ਦੂਜੇ ਦਾ?
ਦੂਜੇ ਨਾਲ ਇਹ ਪਟਿਆਲੇ ਤੋਂ ਆ ਰਹੇ।
ਅੰਮ੍ਰਿਤ ਸਿੰਘ।
ਪਟਿਆਲੇ ਤੋਂ।
ਇਹ ਡਾਕਟਰੀ ਦੁਕਾਨ ਤੇ ਲੱਗੇ ਹੋਏ। 8:30 ਵਜੇ ਹੋਏ ਜੇ ਵੀ ਸਰ ਘਰਾਲੀ ਸਾਹਿਬ
ਪਿੰਡ ਤੋਂ ਆ ਰਹੇ ਸੀ, ਇਹ ਪਟਿਆਲੇ ਤੋਂ ਆ ਰਹੇ ਸੀ।
ਇੱਕ ਦੀ ਮੌਕੇ ਤੇ ਕਰਹਾਲੀ ਸਾਹਿਬ।
ਇੱਕ ਤੇ ਮੌਕੇ ਤੇ ਹੋ ਗਈ, ਇੱਕ ਪਟਿਆਲੇ।
ਰਜਿੰਦਰਾ।
ਮੇਰਾ ਨਾਮ ਸੰਜੇ ਸਿੰਘ ਹੈ ਜੀ, ਮੈਂ ਪਿੰਡ ਕਰਹਾਲੀ ਸਾਹਿਬ ਦਾ ਰਹਿਣ ਵਾਲਾ ਜੀ। ਦੋਨੋਂ ਸ਼ੈਲੀ ਹੈ ਜੀ, ਇੱਕ ਦਾ ਅੰਮ੍ਰਿਤਪਾਲ ਹੈ ਜੀ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇੱਕ ਦੀ 18 ਸਾਲ ਦੀ ਹੋਊਗੀ, ਇੱਕ ਦੀ 19 ਕੁ ਸਾਲ ਦੀ ਹੋਊਗੀ ਜੀ। ਮੌਕੇ ਦੀ ਜੀ ਇੱਕ ਦੀ ਵੀਰੇ ਦੀ ਉਰੀ ਮੌਤ ਹੋ ਗਈ ਸੀ ਜੀ, ਸ਼ੈਲੀ ਦੀ।
ਇਤਿਹਾਸਿਕ ਗੁਰਦੁਆਰੇ ਸਾਹਮਣੇ?
ਹਾਂਜੀ, 6ਵੇਂ ਤੇ 9ਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਜੀ ਇੱਥੇ।
ਸਾਹਮਣੇ ਹੋਇਆ ਹੈ।
ਸਾਹਮਣੇ ਹੋਇਆ ਜੀ। JCB ਹੈ ਕਿਹੜੀ, ਉਹ ਰੋਂਗ ਸਾਈਡ ਸੀ ਜੀ। ਮੌਕੇ ਤੇ ਉਹ ਡਰਾਈਵਰ ਸੀ, ਉਹ ਫਰਾਰ ਹੋ ਗਿਆ ਸੀ ਜੀ ਨਾਲ ਦੀ ਨਾਲ ਜਦੋਂ accident ਹੋਇਆ।
ਪੁਲਿਸ ਨੇ ਕੋਈ ਕਾਰਵਾਈ ਸ਼ੁਰੂ ਕਰਤੀ?
ਪੁਲਿਸ ਨੇ ਕਾਰਵਾਈ ਹਜੇ ਜੀ ਦੋਸ਼ੀਆਂ ਨੂੰ ਭਾਲ ਦੇ ਵਿੱਚ ਲੱਗੀ ਹੋਈ ਹੈ ਜੀ, ਦੋਸ਼ੀਆਂ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ। ਕਿਹੜੀ ਇਹ JCB ਹੈ, ਰਾਮਪੁਰਾ ਫੂਲ ਸਾਈਡ ਦੀ ਦੱਸ ਰਹੇ ਨੇ ਜੀ, ਜੋ ਓਨਰ ਨੇ ਇਹਦੇ JCB ਦੇ।
ਹਾਂਜੀ, ਪਿੰਡ ਤੋਂ ਹੀ ਸੀਗੇ ਜੀ।
ਪਿੰਡ ਦੇ ਸੀ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਹੈ ਇਹਨਾਂ ਦੇ?
ਬਹੁਤ ਮਾੜੇ ਹਾਲਾਤ ਨੇ ਜੀ, ਬਹੁਤ ਗਰੀਬ ਘਰਾਂ ਦੇ ਬੱਚੇ ਸੀਗੇ ਦੋਨੇ, ਮਿਹਨਤ ਮਜ਼ਦੂਰੀ ਕਰਕੇ। ਇੱਕ ਜਿਹੜਾ ਬੱਚਾ ਅੰਮ੍ਰਿਤਪਾਲ ਆ, ਉਹ ਤਾਂ ਬਹੁਤ ਛੋਟਾ ਸੀ, 2-3 ਸਾਲ ਦਾ ਸੀ ਜਦੋਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਹਦੀ ਮਾਂ ਨੇ ਵਿਚਾਰੀ ਨੇ ਦਿਹਾੜੀਆਂ ਕਰ ਕਰਕੇ ਮਸੋਂ ਜਵਾਕ ਪਾਲਿਆ ਸੀ। ਅੱਜ ਥੋੜਾ ਕਮਾਉਣ ਜੋਗਾ ਹੋਇਆ ਸੀ, ਪ੍ਰਮਾਤਮਾ ਨੇ ਖੋਲਿਆ ਪਰਿਵਾਰ ਤੋਂ। ਹਾਂਜੀ, ਪੁਲਿਸ ਦੀ ਸਰ ਸ਼ੁਰੂਆਤੀ ਕਾਰਵਾਈ ਹਜੇ ਤੱਕ ਠੀਕ ਹੈ ਜੀ, ਅੱਗੇ ਦੇਖਦੇ ਹਾਂ ਜਿੱਦਾਂ।
ਬਿਆਨ ਲਿਖਾ ਰਹੇ ਮਾਂ ਬਾਪ?
ਹਾਂਜੀ, ਬਿਆਨ ਲਿਖਾ ਰਹੇ।
ਰਜਵੰਤ ਜੀ, ਜਿਹੜਾ ਘਰਾਲੀ ਸਾਹਿਬ accident ਹੋਇਆ ਦੇਰ ਰਾਤ, ਤੇ ਇਸ ਦੇ ਵਿੱਚ ਪੁਲਿਸ ਦੀ ਕਾਰਵਾਈ ਕੀ ਚੱਲ ਰਹੀ ਹੈ?
ਸਰ, ਪੁਲਿਸ ਦੇ ਰਾਤ ਦੋ ਬੱਚੇ ਆ ਰਹੇ ਸੀ ਮੋਟਰਸਾਈਕਲ ਤੇ 20-22 ਸਾਲਾਂ ਦੇ, ਪਟਿਆਲੇ ਵਾਲੀ ਸਾਈਡ ਤੋਂ, ਉਧਰੋਂ ਜਾ ਰਹੀ JCB, ਘਰਾਲੀ ਸਾਹਿਬ ਗੁਰਦੁਆਰੇ ਸਾਹਮਣੇ ਬਿਲਕੁਲ ਆਮੋ ਸਾਹਮਣੇ ਟੱਕਰ ਹੋਈ ਜੀ, accident. ਰਾਤ ਨੂੰ 12 ਵਜੇ ਮੈਸੇਜ ਆ ਕਿ ਦੋਨੋਂ ਬੱਚੇ ਡੈੱਡ ਹੋ ਗਏ ਨੇ। ਹਾਂਜੀ ਸਰ, ਹੁਣ ਮੁਕੱਦਮਾ ਦਰਜ ਕਰਤਾ ਜੀ ਤੇ ਸਰ ਕਾਰਵਾਈ ਅਮਲ ਚ ਲਿਆ ਰਹੀ ਹੈ। ਪੋਸਟਮਾਰਟਮ ਕਰਾ ਕੇ ਜਿਹੜੀ ਲਾਸ਼ ਹੈ ਵਾਰਸਾਂ ਹਵਾਲੇ ਕਰ ਦਿੰਦੇ ਹਾਂ ਸਰ।
ਠੀਕ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.